ਬੋਲੋ।
ਤੇ ਪ੍ਰਮੋਦ ਜੀ ਨੇ ਬੰਦ ਕਰਤਾ ਇਹ ਵਾਲਾ ਮਾਈਕ।
ਭੋਲਾ ਸਿੰਘ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
36 ਦੀਆਂ। ਚਲੋ ਇੱਕ ਬਾਰ।
36 ਦੀਆਂ। जब से माथे पे लगा ली धूल तेरे चरणों की, जब से माथे पे लगा ली धूल तेरे चरणों की, जिंदगी बदल गई धूल तेरे चरणों की। ਕਿਉਂ ਫਟੀਆਂ ਨੇ ਤੇਰੀਆਂ, ਕਿਉਂ ਫਟੀਆਂ ਨੇ ਤੇਰੀਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਇਹ ਗੁਰੂ ਨਾਨਕ ਸਾਹਿਬ ਨੂੰ ਮਾਤਾ ਤ੍ਰਿਪਤਾ ਜੀ ਕਹਿ ਰਹੇ ਨੇ। ਕਿਉਂ ਫਟੀਆਂ ਨੇ ਤੇਰੀਆਂ ਪੈਰਾਂ ਦੀਆਂ ਤਲੀਆਂ? ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਪੁੱਤ ਬੇਗਾਨਾ ਨਾਲ ਹੈ ਤੇਰੇ ਮਰਦਾਨਾ, ਪੁੱਤ ਬੇਗਾਨਾ ਨਾਲ ਹੈ ਤੇਰੇ ਮਰਦਾਨਾ। ਹਬੀ ਨਬੀ ਜੇ ਹੋ ਗਈ ਕੀ ਕਹੂ ਜ਼ਮਾਨਾ। ਸੋਚਾਂ ਮਨ ਵਿੱਚ ਆਉਂਦੀਆਂ ਦਿਨ ਰਾਤ ਅਵਲੀਆਂ। ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਬਾਪੂ ਬੁੱਢਾ ਹੋ ਗਿਆ, ਤੇਰਾ ਸਹਿ ਵਿਛੋੜਾ। ਬਾਪੂ ਬੁੱਢਾ ਹੋ ਗਿਆ, ਤੇਰਾ ਸਹਿ ਵਿਛੋੜਾ। ਤੇਰੇ ਨਾਲ ਨਾਰਾਜ਼ ਹੈ ਅੱਜ ਥੋੜ੍ਹਾ ਥੋੜ੍ਹਾ, ਤੇਰੇ ਨਾਲ ਨਾਰਾਜ਼ ਹੈ ਅੱਜ ਥੋੜ੍ਹਾ ਥੋੜ੍ਹਾ। ਨੇੜੇ ਹੋ ਕੇ ਬੈਠ ਜਾ, ਨੇੜੇ ਹੋ ਕੇ ਬੈਠ ਜਾ, ਜ਼ਰਾ ਦੇ ਤਸੱਲੀਆਂ। ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਕਿਉਂ ਫਿਰਦਾ ਏਂ ਛਾਣਦਾ ਇਸ ਜੱਗ ਦੀਆਂ ਗਲੀਆਂ? ਗੁੰਮਸੁੰਮ ਹੋਈ ਸੁਲੱਖਣੀ, ਸੁਲੱਖਣੀ ਗੁਰੂ ਨਾਨਕ ਦੇਵ ਜੀ ਦੇ ਪਤਨੀ ਸੀ। ਗੁੰਮਸੁੰਮ।